ਸਤਿ ਸ਼੍ਰੀ ਅਕਾਲ ਦੋਸਤੋ, ਕਰਮੀ ਦੇ ਟਰੈਕਟਰ ਦਿਖਾਉਣ ਲੱਗਿਆ ਬਾਈ ਜੀ। ਕਰਮੀ ਦੇ, ਕਰਮੀ ਸੁੱਖਾ ਸਿੰਘ ਵਾਲੇ ਦਾ ਨੰਬਰ ਤੁਹਾਨੂੰ ਉੱਤੇ ਪਾ ਵੀ ਦੇਵਾਂਗੇ ਤੇ ਨੰਬਰ ਸੁਣ ਲਓ, ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ ਬਾਈ ਦਾ ਨੰਬਰ ਹੈਗਾ। ਪਿੰਡ ਹੈਗਾ ਇਹਨਾਂ ਦਾ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ ਹੈਗਾ। ਚੰਗਾ ਟਰੈਕਟਰ ਹੈ, ਬਠਿੰਡਾ ਨੰਬਰ ਹੈ। ਅੱਗੇ ਆ ਜਾਂਦਾ ਬਾਈ ਕੋਲੇ ਅੱਠ ਸੌ ਪਚਵੰਜਾ, ਇੱਕ ਹੋਰ ਹੈ ਅੱਠ ਸੌ ਪਚਵੰਜਾ, ਇਹ ਹੈਗਾ ਦੋ ਹਜ਼ਾਰ ਚੌਦਾਂ ਮਾਡਲ, ਕਿਰਲੋਸਕਰ ਇੰਜਨ ਚ ਹੈ। ਟਰੈਕਟਰ ਦੇ ਟਾਇਰ ਹੈਗੇ ਪਚੱਤਰ ਕੁ ਪੈਸੇ, ਪੂਰਾ ਚੰਗਾ ਟਰੈਕਟਰ ਹੈ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਡਿਮਾਂਡ ਕਰਦਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਸਿੱਧਾ ਇਹਦੇ ਨਾਲ ਸੰਪਰਕ ਕਰਾ ਲਿਓ। ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ ਤਾਂ ਟਰੈਕਟਰ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਜੀ। ਪੰਜਾਬ ਨੰਬਰ ਟਰੈਕਟਰ ਹੈ ਬਾਈ ਜੀ ਇਹ ਲੁਧਿਆਣੇ ਦਾ। ਤੇ ਅੱਗੇ ਬਾਈ ਕੋਲ ਹੈਗਾ ਅੱਠ ਸੌ ਪਚਵੰਜਾ, ਪੀ ਵੀ ਇਕੱਤੀ ਮਾਨਸਾ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਤੇ ਇੱਕ ਮਾਡਲ ਹੈ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਬਾਈ ਡਿਮਾਂਡ ਕਰਦਾ। ਟਾਇਰ ਟਰੈਕਟਰ ਦੇ ਹੈਗੇ ਨੇ ਪੈਂਹਠ ਸੱਤਰ ਪੈਸੇ, ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਜਮਾਂ ਨਵੇਂ ਆ। ਅੱਗੇ ਬਾਈ ਕੋਲੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਇਹ ਵੀ ਬਠਿੰਡਾ ਨੰਬਰ ਹੈ, ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਤੇ ਪਚੱਤਰ ਹਜ਼ਾਰ ਬਾਈ ਡਿਮਾਂਡ ਕਰਦਾ। ਪੂਰਾ ਚੰਗਾ ਟਰੈਕਟਰ ਹੈਗਾ, ਸਾਢੇ ਪੰਜ ਤੋਂ ਛੇ ਲੱਖ ਦੇ ਲਗਭਗ ਇਹ ਤੇ ਲੋਨ ਹੋ ਜਾਊਗਾ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਕਰਮੀ ਨਾਲ ਗੱਲ ਕਰ ਲਿਓ। ਅੱਗੇ ਬਾਈ ਕੋਲੇ ਹੈਗਾ ਸੋਨਾਲੀਕਾ, ਸੋਨਾਲੀਕਾ ਦੋ ਹਜ਼ਾਰ ਤੇ ਸੱਤ ਮਾਡਲ ਟਰੈਕਟਰ ਹੈ, ਦੋ ਲੱਖ ਤੇ ਸਤਾਸੀ ਹਜ਼ਾਰ ਰੁਪਇਆ ਰੇਟ ਡਿਮਾਂਡ ਕਰਦਾ ਬਾਈ। ਦੋ ਹਜ਼ਾਰ ਸੱਤ ਮਾਡਲ ਦੀ, ਟਾਇਰ ਹੈਗੇ ਪੈਂਹਠ ਸੱਤਰ ਪੈਸੇ, ਪੂਰਾ ਚੰਗਾ ਟਰੈਕਟਰ ਹੈ। ਕਰਮੀ ਨਾਲ ਆਪਾਂ ਕਰਾਉਣਾ ਤੁਹਾਡੀ ਗੱਲ। ਕਰਮੀ ਆਈ ਮਾੜਾ ਜਿਹਾ ਕਰਾਂ। ਹੋਰ ਕਰਮੀ ਕੀ ਹਾਲ ਹੈ?
ਠੀਕ ਆ ਬਾਈ।
ਵਧੀਆ, ਕਿਵੇਂ ਰਹੀ ਮੰਡੀ ਅੱਜ ਦੀ?
ਠੀਕ ਆ ਬਾਈ।
ਠੀਕ ਹੈ, ਤੇ ਤੇਰਾ ਫੋਨ ਨੰਬਰ ਬੋਲ ਦੇ, ਮੈਂ ਟਰੈਕਟਰ ਤੇਰੇ ਸਾਰੇ ਦਿਖਾਤੇ ਬਾਈ।
ਚੁਰਾਨਵੇਂ ਛੇ ਪਚਵੰਜਾ ਬਹੱਤਰ ਚਾਰ ਸੌ ਚਾਲੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ ਇਹ ਬਾਈ ਦਾ ਮੋਬਾਈਲ ਨੰਬਰ ਹੈ। ਪਿੰਡ ਦਾ ਨਾਂ, ਪਿੰਡ ਹੈਗਾ ਬਾਈ ਦਾ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਸੁੱਖਾ।
ਬਾਈ ਨਾਲ ਜਦੋਂ ਮਰਜ਼ੀ ਫੋਨ ਕਰਕੇ, ਦਿਨ ਰਾਤ ਬਾਈ ਦਾ ਫੋਨ ਖੁੱਲਾ ਹੁੰਦਾ ਹੈਗਾ, ਸੰਪਰਕ ਕਰਕੇ ਆ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹੋਰ ਟਰੈਕਟਰ ਕਿੰਨੇ ਕਾ ਤੁਹਾਡੇ ਕੋਲੇ?
ਇਹ ਦਸ ਰੁਪਏ।
ਠੀਕ ਹੈ, ਚਲੋ ਠੀਕ ਹੈ ਬਾਈ ਜੀ। ਬਾਈ ਨਾਲ ਕਿਸੇ ਵੀ ਹੋਰ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਗੱਲ ਕਰ ਲਿਓ। ਧੰਨਵਾਦ ਆ ਸਾਰੇ ਸੱਜਣਾ ਮਿੱਤਰਾਂ ਦਾ। ਵੀਡੀਓ ਨੂੰ ਅਖੀਰ ਤੱਕ ਦੇਖ ਕੇ ਅੱਗੇ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਪਡੇਟਸ ਲੈ ਕੇ ਆਉਂਦੇ ਰਹੀਏ ਜੀ। ਧੰਨਵਾਦ ਸਾਰੇ ਸੱਜਣਾ ਦਾ।